ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਈ ਆਰਨੇ ਦੇ ਪਿੰਡ ਖੜੇ ਆ। ਪਿੰਡ ਦਾ ਨਾਂ ਕੀ ਮੁੰਡਿਓ? ਧਰਮਪੁਰਾ।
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 ਹਾਂਜੀ।
ਤੇ ਆ ਨਾਲ ਹੀ ਪੈਂਦਾ ਕਸਬਾ ਬਰੇਟਾ, ਤੇ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਮਾਨਸਾ। ਮਾਨਸਾ।
ਜ਼ਿਲ੍ਹਾ ਮਾਨਸਾ। ਮਾਨਸੇ ਜ਼ਿਲ੍ਹੇ ਦੇ ਕਸਬੇ ਬਰੇਟੇ ਦੇ ਨਾਲ ਪਿੰਡ ਪੈਂਦਾ ਧਰਮਪੁਰਾ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਇੱਧਰ ਅਸੀਂ ਆਏ ਸੀ ਕੰਮ ਕਾਰ ਦੇ ਸਿਲਸਿਲੇ 'ਚ, ਤੇ ਮੈਂ ਇਹ ਮੁੰਡੇ ਖੜੇ ਸੀ, ਮੈਂ ਕਿਹਾ ਬਾਈ ਆਰਨੇ ਦਾ ਘਰ ਕਿਹੜਾ ਹੈ? ਤੇ ਮੈਂ ਇਹਨਾਂ ਨੂੰ ਘਰ ਮੈਨੂੰ ਦੱਸਿਆ, ਕਹਿੰਦੇ ਥੋੜੀ ਦੇਰ ਪਹਿਲਾਂ ਆਹ ਦੇਖੋ ਇੱਥੇ ਨਾ ਮੰਡੀ ਹੈਗੀ ਤੇ ਉਹ ਸਾਹਮਣੇ ਛੱਪੜ ਆ, ਬੋਰਡ ਹੈਗੇ ਨੇ, ਲੋਕੇਸ਼ਨ ਬੜੀ ਵਧੀਆ, ਸਕੂਲ ਹੈਗਾ ਪਿੰਡ ਦਾ। ਤੇ ਇੱਥੇ ਥੋੜੀ ਦੇਰ ਪਹਿਲਾਂ ਉਹ ਗਾਣੇ ਦੀ ਸ਼ੂਟਿੰਗ ਕਰਕੇ ਗਏ ਨੇ, ਇਹ ਦੱਸਿਆ ਮੁੰਡਿਆਂ ਨੇ। ਤੇ ਆਜੋ ਇਹਨਾਂ ਨਾਲ, ਮੈਨੂੰ ਇਹਨਾਂ ਇਹਨਾਂ ਦੀਆਂ ਗੱਲਾਂ ਬੜੀਆਂ ਵਧੀਆ ਲੱਗੀਆਂ ਨੇ, ਇੰਟਰਸਟਿੰਗ ਲੱਗੀਆਂ ਨੇ ਮੁੰਡਿਆਂ ਦੀਆਂ। ਤੇ ਆਜੋ ਉਹਨਾਂ ਨਾਲ ਗੱਲਬਾਤ ਕਰਦੇ ਆਂ। ਹੋਰ ਮੁੰਡਿਓ ਠੀਕ ਠਾਕ ਹੋ?
ਹਾਂ ਬਾਈ
ਹਾਂਜੀ।
ਬੜਾ ਮਸ਼ਹੂਰ ਹੋ ਯਾਰ ਪਿੰਡ ਕਰਦਾ ਤੁਹਾਡਾ ਆਰਨੇ ਤੇ ਨੇ।
ਹਾਂਜੀ।
ਜੀ।
ਕਿੱਦਾਂ ਦਾ ਵ- ਵਧੀਆ ਬੰਦਾ ਹੈ?
ਹਾਂਜੀ।
ਸਭ
ਹਾਂਜੀ, ਵਿਆਹ ਵੀ ਬਹੁਤ ਕਰਦਾ ਕੁੜੀਆਂ ਦੇ।
ਵਿਆਹ ਕਰਦਾ ਜੀ ਵਾਰ ਬਾਰਿਆਂ ਕੁੜੀਆਂ ਦੇ।
ਹਰ ਸਾਲ ਆਪਣੇ ਜਨਮ ਦਿਨ ਤੇ ਹਨਾ ਆਹ ਅਸੀਂ ਦੇਖਦੇ ਹੁੰਨੇ ਆ।
ਹਾਂਜੀ। ਨਾ ਜੀ, ਉਹ ਵੀ ਕਰਦਾ।
ਭਲਾ ਕਰਦਾ ਲੋਕਾਂ ਦਾ,
ਹਾਂ।
ਹਾਂਜੀ।
ਸੁਭਾਅ ਵਧੀਆ, ਮਿਲਦਾ ਹੁੰਦਾ,
ਹਾਂ।
ਹਾਂਜੀ।
ਖੁਸ਼ ਹੋ ਕੇ ਮਿਲਦਾ।
ਹਾਂ ਜੀ।
ਹਾਂਜੀ ਜੀ।
ਤੇ ਗਾਣੇ ਉਹਦੇ ਸਾਰੇ ਗਾਣੇ ਵਧੀਆ ਨੇ। ਤੇ ਤੁਹਾਨੂੰ ਗਾਣਾ ਕਿਹੜਾ ਪਸੰਦ ਏ?
ਹਾਂ। ਹਾਂ ਤਾਂ ਜੀ ਅੱਗੇ ਜਿਹੜਾ ਦੱਬਣ ਨੂੰ ਫਿਰਦੇ ਨੇ ਯਾਰ ਨੇ ਬੋਲ।
ਦੱਬਦਾ ਕਿੱਥੇ
ਸੁਣਾਓ ਫਿਰ, ਕੱਲਾ ਕੱਲਾ ਸੁਣਾਓ ਫਿਰ।
ਸੁਣਾ।
ਸੁਣਾ, ਕਿਹਨੂੰ ਆਉਂਦਾ ਗਾਣਾ?
ਸੁਣਾ ਲੈ।
ਸੁਣਾ ਦੇ।
ਸਭ ਤੋਂ ਵਧੀਆ ਕਿਹੜਾ ਲੱਗਦਾ?
ਆਰਨੇ ਦਾ।
ਤੇ ਯਾਰ ਨੂੰ ਤਾਂ ਮਨ ਨੂੰ ਫਿਰਦੇ ਨੇ।
ਪਰਦਾ
ਪਰ ਦਬਦਾ ਕਿੱਥੇ ਹੈ?
ਹਾਂਜੀ।
ਹਾਂ।
ਉਹੀ ਚੱਲਿਆ ਸਭ ਤੋਂ ਵੱਧ ਹਨਾ।
ਹਾਂਜੀ।
ਦੱਬਦਾ ਕਿੱਥੇ ਹੈ?
ਹਾਂ, ਚੱਲਦੇ ਚੱਲੇ ਤੇ ਹੋਰ ਵੀ ਨੇ ਉਹਦੇ ਗਾਣੇ, ਅੱਜ ਕੱਲ੍ਹ ਤੇ ਸਾਰੇ ਚੱਲ ਰਹੇ ਨੇ।
ਇੱਧਰ ਦੇ ਨਾ ਉਧਰ ਦੇ।
ਹਾਂ ਜੀ।
ਪਿੰਡ 'ਚ ਫਿਰ ਸ਼ੂਟਿੰਗ ਕਰਦੇ ਰਹਿੰਦੇ ਨੇ।
ਹਾਂ ਜੀ, ਉਰੇ ਆਏ ਕਰਦੇ ਨੇ।
ਹਾਂਜੀ।
ਫਿਰ ਫਿਲਮ ਵੀ ਆ ਰਹੀ ਕੋਈ ਕਿ ਨਹੀਂ?
ਫਿਰ ਮਾਂ ਗੀਤ
ਹਾਂਜੀ।
ਹੈਂ?
ਹੀ ਬਣਾਉਂਦੇ ਜੀ।
ਅੱਛਾ ਅੱਛਾ, ਗੀਤ ਗਾਉਂਦੇ ਨੇ, ਲਿ- ਲਿਖਦਾ ਵੀ ਆਪ ਏ।
ਹਾਂਜੀ।
ਹਾਂ, ਲਿਖ ਕੇ ਆਪ ਹੀ।
ਅੱਛਾ, ਘਰੇ ਘਰੇ ਹੀ ਆ ਹੁਣ ਬਾਈ?
ਹਾਂ।
ਹਾਂਜੀ ਬਈ।
ਮਿ- ਮਿਲ ਲੈਂਦਾ ਸਾਰਿਆਂ ਨੂੰ?
ਹਾਂਜੀ।
ਅੱਛਾ, ਵਧੀਆ ਸੁਭਾਅ ਏ।
ਅਰੇ ਬਾਗੀ ਵਾਲਾ ਤਾਂ ਬਚ ਕੇ ਰਹੀ।
ਹੈਂ?
ਨਾ, ਅਬ- ਉਹ ਪਹਿਲਾਂ ਚੈਕਿੰਗ ਕਰਾ ਕੇ ਜਾਣਾ ਪੈਂਦਾ ਹੁੰਦਾ।
ਅੱਛਾ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ।
ਐ ਬਾਈ ਤੇਰੇ ਨਸ਼ੇ ਉਹ ਹੈਗੇ ਨੇ ਇਸਕੇ ਉਹ ਪ੍ਰੂਫ ਮੋਟਰਸਾਈਕਲ ਦੇ ਪ੍ਰੂਫ ਹੈਗੇ ਨੇ।
ਫਿਰ ਮੈਂ ਵੀ ਗੀਤਕਾਰ ਆ, ਮੈਂ ਲਿਖਦਾ। ਮੈਂ ਜਦੋਂ ਦੱਸਿਆ ਫਿਰ ਉਹਦੇ ਆ- ਭੱਜ ਕੇ ਮਿਲਣਗੇ ਆਪਾਂ ਨੂੰ।
ਹਾਂ ਹਾਂਜੀ।
ਕੋਈ ਸਾਡਾ ਤੇ ਕੰਮ ਹੈ, ਸਾਡੇ ਮੇਰੇ ਉਹ ਮੇਰਾ ਹੀ ਮਹਿਕਮਾ ਹੈ, ਸਾਡੀ ਫੀਲਡ ਦੇ ਨੇ।
ਬਾਈ ਇਹਦੇ ਪ੍ਰੂਫ ਹੈਗੇ ਨੇ ਸਾਰੇ।
ਹੈਂ?
ਪ੍ਰੂਫ ਇਹਦੇ।
ਹੈਗੇ ਨੇ। ਮੇਰੀ ਗੱਲ ਸੁਣੋ, ਤੁਸੀਂ ਗਾਣੇ ਸੁਣਾਓ। ਜਿਹਨੂੰ ਕਿਹਨੂੰ ਆਉਂਦਾ ਗਾਣਾ
ਸੁਣਾ ਦੇ ਦੇਖ ਤੈਨੂੰ ਆਵੇ।
ਸੁਣਾਓ, ਜਿੱਦਾਂ ਦਾ ਆਉਂਦਾ ਸੁਣਾਓ ਯਾਰ, ਕੋਈ ਹੋਣਾ ਤੁਹਾਡੀ ਵੀਡੀਓ ਨੈਟ ਤੇ ਪਾਵਾਂਗੇ।
ਨਿਆ ਮੈਂ
ਸੁਣਾਓ ਜਿੰਨਾ ਕੁ ਆਉਂਦਾ ਸੁਣਾ ਦਿਓ, ਇੱਕ ਦੋ ਲਾਈਨਾਂ ਜਿੰਨੀਆਂ ਆਉਂਦੀਆਂ ਸੁਣਾ ਦਿਓ।
ਬੋਲੇ।
ਸੁਣਾ ਫਿਰ, ਤਾਂ ਹੀ ਤਾਂ ਤੇਰੀ ਵੀ
ਆਉਂਦੀ ਨਹੀਂ ਹੋਈ।
ਸੁਣਾ ਦੇ
ਆਰਨੇ ਤਰ੍ਹਾਂ ਤਾਂ ਹੀ ਚੜਾਈ ਹੋਏਗੀ। ਉਹ ਵੀ ਇਦਾਂ ਹੀ ਗਾਉਂਦਾ ਸੀ, ਹੌਲੀ ਹੌਲੀ ਬੰਦਾ ਸਿੱਖਦਾ।
ਇੱਕ ਦੂਣੀ ਦੂਣੀ ਬੱਲੇ ਤਿੰਨ ਦੂਣੀ ਛੇ, ਉਹ ਆਈ ਮਿੱਤਰਾਂ ਦੀ ਰੀਸ ਕਿੱਥੋਂ ਕਰਨਗੇ।
ਆਰਨੇ ਦਾ ਸੁਣਾਓ, ਆਰਨੇ ਦਾ ਤੁਹਾਡੇ ਪਿੰਡ।
ਉਹਦੀ ਆਈ
ਆਰਨੇ ਦਾ ਵੀ
ਹਾਂ, ਸੁ- ਸੁਣਾਓ ਸੁਣਾਓ, ਕੋਈ ਗੱਲ ਨਹੀਂ, ਆਲਾਂ ਦੇ ਉਹਨੂੰ
ਯਾਰ ਦੇ ਤੇ ਹੀ। ਇੱਕ ਦੂਣੀ ਦੂਣੀ ਬੱਲੇ ਤਿੰਨ ਦੂਣੀ ਛੇ, ਮਿੱਤਰਾਂ ਦੀ ਰੀਸ ਕਿੱਥੋਂ ਕਰਨਗੇ ਜੇ ਫੇਰ
ਸੁਣਾ ਯਾਰ ਇੱਕ ਦਿਨ।
ਗਾ ਕੇ ਸੁਣਾਓ, ਗਾ ਕੇ, ਗਾ ਕੇ।
ਹੈ। ਇਹ ਨੀ ਮੰਨਦਾ ਗਾਰੇ ਦੇਖ ਯਾਰ।
ਮੈਨੂੰ ਆਪ ਨੂੰ ਨਹੀਂ ਆਂਦਾ, ਜਾਂ ਤੇਰੇ ਮਗਰ ਬੋਲਾਂਗੇ ਤੂੰ ਬੋਲ ਯਾਰ।
ਬੋਲ।
ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦਬਦਾ ਕਿੱਥੇ ਐ। ਹੋਰ ਸੁਣਾਓ। ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਦਿਲ ਹੀ ਜਿੱਤਿਆ।
ਬੇਬੀ।
ਨੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦਬਦਾ ਕਿੱਥੇ ਆ। ਹੁਣ ਮੈਨੂੰ ਪੂਰਾ ਗਾਣਾ ਯਾਦ ਨਹੀਂ ਆ ਰਿਹਾ, ਮੈਨੂੰ ਤੇ ਸਾਰੇ ਯਾਦ ਨੇ ਉਹਦੇ। ਹੋਰ ਹੋਰ ਕੋਈ ਗੱਲਬਾਤ? ਪੜ੍ਹਦੇ ਹੁੰਦੇ ਹੋ?
ਹਾਂਜੀ।
ਵਧੀਆ ਚੱਲ ਰਹੀ ਪੜ੍ਹਾਈ ਇਸੇ ਸਕੂਲ 'ਚ?
ਹਾਂਜੀ। ਹਾਂਜੀ।
ਅੱਛਾ, ਹੋਰ ਠੀਕ ਠਾਕ ਸਭ? ਹੋਰ ਕੋਈ ਕਿਸੇ ਨੂੰ ਗੱਲ ਗੱਲਬਾਤ ਕਰਨੀ ਤੇ ਦੱਸ ਦਿਓ, ਦੇਖ ਲਓ।
ਮੈਂ ਗਾਣਾ
ਪਾ ਦਈਏ ਫਿਰ ਨੈਟ ਤੇ ਵੀਡੀਓ ਪਾ ਦਿਓ ਹੈ?
ਪਾ ਦੋ। ਪਾ ਦੋ।
ਮੈਂ ਤਾਂ ਤੁਹਾਨੂੰ ਸੁਣਾ ਦੇਣਾ ਫਿਰ, ਮੈਂ ਪਹਿਲਾਂ ਤੁਹਾਡੇ ਤੋਂ ਸੁਣਨੇ ਸੀ ਨਾ ਬਾਈ ਦੇ। ਹੋਰ ਠੀਕ ਠਾਕ ਸਭ?
ਹਾਂਜੀ।
ਹਾਂ, ਚਲੋ ਠੀਕ ਹੈ, ਓਕੇ ਬਾਏ।